ਬੋਲੇ ਸੋ ਨਿਹਾਲ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਇੱਕ ਇੱਕ ਕਦਮ ਮਾੜਾ ਜਿਹਾ ਲਲਿਤ ਸਰ।
ਅੱਜ ਰਾਸ਼ਟਰੀ ਹਿੰਦੂ ਕਲਿਆਣ ਸੰਗਠਨ ਜਿਹੜਾ ਹੈ, ਸੰਨੀ ਪ੍ਰਧਾਨ ਜੀ ਔਰ ਇਹਨਾਂ ਦੇ ਸਾਰੀ ਟੀਮ ਵੱਲੋਂ ਬਣਾਇਆ ਗਿਆ ਅੰਮ੍ਰਿਤਸਰ ਤੋਂ, ਜੋ ਕਿ ਲੋਕ ਸੇਵਾ ਔਰ ਸਮਾਜ ਸੇਵਾ ਦੇ ਵਿੱਚ ਆਪਣਾ ਹਿੱਸਾ ਪਾਉਣਗੇ ਔਰ ਜਿੱਥੇ ਆਪਣੇ ਧਰਮ ਦਾ ਵੀ ਪ੍ਰਚਾਰ ਕਰਨਗੇ, ਉਹਦੇ ਨਾਲ ਦੀ ਨਾਲ ਸਭ ਤੋਂ ਵੱਡੀ ਚੀਜ਼ ਹੈ ਕਿ ਜਿਹੜਾ ਸਾਡਾ ਸਾਂਝੀਵਾਲਤਾ ਦਾ ਪ੍ਰਤੀਕ ਇਹ ਨਗਰ ਹੈ, ਗੁਰੂ ਨਗਰੀ ਹੈ, ਉਹਦੀ ਸੇਵਾ ਦੇ ਵਿੱਚ ਔਰ ਉੱਥੇ ਕੁਝ ਜਿਹੜੀਆਂ ਸਮਾਜਿਕ ਕੁਰੀਤੀਆਂ ਨੇ ਉਹਦਾ ਵਿਰੁੱਧ ਵੀ ਇਹ ਲੋਕ ਆਪਣੇ ਲੋਕਾਂ ਨੂੰ ਲਾਮਬੰਦ ਕਰਨਗੇ ਤਾਂ ਕਿ ਲੋਕ ਜਾਗਰਤ ਹੋ ਕੇ ਸਮਾਜ ਦੇ ਵਿੱਚ ਵੱਧ ਤੋਂ ਵੱਧ ਕੰਮ ਸਕ- ਕਰ ਸਕਣ। ਜਦੋਂ ਇਹ ਹੁਣ ਸਾਡੇ ਵਾਤਾਵਰਨ ਬਹੁਤ ਖਰਾਬ ਹੈ ਔਰ ਉਹਦੇ ਵਾਸਤੇ ਇਹਨਾਂ ਨੂੰ ਅਸੀਂ ਪ੍ਰੇਰਿਤ ਵੀ ਕੀਤਾ ਹੈ ਕਿ ਵੱਧ ਤੋਂ ਵੱਧ ਜਿਹੜੇ ਬੂਟੇ ਹੈ ਉਹ ਅੰਮ੍ਰਿਤਸਰ ਦੇ ਵਿੱਚ ਲਾਏ ਜਾਣ ਔਰ ਵੱਧ ਤੋਂ ਵੱਧ ਜਿਹੜੇ ਦਰਖਤ ਹੈ ਉਹ ਅੰਮ੍ਰਿਤਸਰ ਦੇ ਵਿੱਚ ਇਹ ਆਪੋ ਆਪਣੇ ਸੰਗਠਨ ਦੇ ਰਾਹੀਂ, ਇਹਦੇ ਪ੍ਰਚਾਰ ਦੇ ਰਾਹੀਂ, ਤਾਂ ਕਿ ਲਵਾਉਣ ਵੀ ਔਰ ਲੋਕਾਂ ਨੂੰ ਚੇਤਨ ਵੀ ਫੈਲਾਉਣ, ਲੋਕਾਂ ਦੇ ਵਿੱਚ ਚੇਤਨਾ ਵੀ ਫੈਲਾਉਣ।
ਬਤੌਰ ਐਮਪੀ ਹੋਣ ਦੇ ਨਾਤੇ ਮੌਜੂਦਾ ਸਰ, ਸੰਗਠਨ ਵੱਲੋਂ ਸੰਗਠਨ ਦੇ ਜਿਹੜੇ ਕਾਰਜ ਜਿੰਨੇ ਵੀ ਹੋਣਗੇ, ਤੁਹਾਡੇ ਵੱਲੋਂ ਸਪੋਰਟ ਕੀਤੀ ਜਾਏਗੀ?
ਸਪੋਰਟ ਇਹ ਹੁੰਦੀ ਹੈ ਜੀ, ਅਸੀਂ ਲੋਕ ਤੇ ਕੀ ਕਹਿੰਦੇ ਸੈਕੂਲਰ ਲੋਕ ਹੈ, ਅਸੀਂ ਤੇ ਹਰ ਧਰਮ ਦੇ ਨਾਲ, ਹਰ ਜਾਤ ਜਿਹੜੇ ਵੀ ਲੋਕ ਨੇ, ਅਸੀਂ ਨਾਲ ਉਹਨਾਂ ਦੇ ਜੁੜੇ ਹੈ ਔਰ ਜੋ ਵੀ ਉਹ ਸਮਾਜ ਕਲਿਆਣ ਦੇ ਪ੍ਰੋਗਰਾਮ ਕਰਨਗੇ ਅਸੀਂ ਹਮੇਸ਼ਾ ਉਹਨਾਂ ਦੇ ਨਾਲ ਹੈ।
ਜਿਹੜੇ ਸਮਾਜ ਸੇਵੀ ਦੇ ਕੰਮ ਐਸੇ ਸੰਗਠਨ ਜਦੋਂ ਉਹਨਾਂ ਦੀ ਆਰੰਭਤਾ ਹੁੰਦੀ ਆ, ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਸ ਤਰ੍ਹਾਂ ਦੇ ਸੰਗਠਨ ਜਾਰੀ ਹੋਣੇ ਚਾਹੀਦੇ ਆ?
ਮੈਂ ਦੱਸਦੀ ਤਾਂ ਹੈਗੀ ਤੁਹਾਨੂੰ ਕਿ ਹਰਿਆਲੀ ਲਾਉਣ ਦੀ ਬਹੁਤ ਵੱਡੀ ਲੋੜ ਹੈ, ਡਰੱਗ ਦੇ ਬਹੁਤ ਵਿਰੁੱਧ ਸਾਨੂੰ ਬਹੁਤ ਵੱਡੀ ਮੁਹਿੰਮ ਚਲਾਉਣ ਦੀ ਲੋੜ ਹੈ, ਬੱਚਿਆਂ ਦੇ ਵਿੱਚ ਚੇਤਨਾ ਫੈਲਾਉਣ ਦੀ ਲੋੜ ਹੈ, ਨੌਜਵਾਨਾਂ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਾਉਣ ਦੀ ਲੋੜ ਹੈ ਲੋਕਾਂ ਨੂੰ, ਤਾਂ ਕਿ ਗਰੀਬ ਨੂੰ ਜਿਹਦਾ ਫਾਇਦਾ ਮਿਲ ਸਕੇ। ਸੋ ਇਹ ਜਿਹੀਆਂ ਜਿਹੜੀਆਂ ਜਿਹੜੀਆਂ ਕਿ ਸਾਡੇ ਧਰਮ ਵੀ ਸਾਨੂੰ ਕਹਿੰਦੇ ਨੇ ਪਿਆਰ ਮੁਹੱਬਤ ਦੇ ਨਾਲ ਰਹਿਣਾ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਲੋਕ ਸੇਵਾ ਕਰਨਾ, ਇਹ ਤੇ ਆਲਰੇਡੀ ਸਾਡੇ ਜਿਹੜਾ ਸੰਦੇਸ਼ ਹੀ ਸਾਡਾ ਇਹ ਹੈ।
ਸੰਗਠਨ ਦੀ ਸ਼ੁਰੂਆਤ ਅੱਜ ਇੱਥੇ ਅੰਮ੍ਰਿਤਸਰ 'ਚ ਇਕਾਈ ਬਣੀ ਆ, ਤੁਹਾਡੇ ਵੱਲੋਂ ਸ਼ੁਭ ਕਾਮਨਾਵਾਂ।
ਮੇਰੇ ਵੱਲੋਂ ਸ਼ੁਭ ਕਾਮਨਾਵਾਂ ਨੇ, ਸਮਾਜ ਸੇਵਾ ਕਰਨ, ਦੇਸ਼ ਕੇ ਬਸ ਸੇਵਾ ਕਰਨ, ਕੌਮ ਸੇਵਾ ਕਰਨ, ਪੰਜਾਬ ਦੀ ਸੇਵਾ ਕਰਨ, ਅੰਮ੍ਰਿਤਸਰ ਦੀ ਸੇਵਾ ਕਰਨ, ਸਾਡੀਆਂ ਸ਼ੁਭ ਕਾਮਨਾਵਾਂ ਨੇ।
ਐਮਪੀ ਜਿੱਤਣ ਦੀ ਖੁਸ਼ੀ ਦੇ ਵਿੱਚ ਕਈਆਂ ਲੋਕਾਂ ਤੱਕ ਹਲੇ ਤੁਹਾਡਾ ਰੂਬਰੂ ਨਹੀਂ ਹੋ ਪਾਏ, ਕਿਉਂਕਿ ਏਰੀਆ ਪੰਜ ਹਲਕੇ ਨੇ, ਜਿਹੜੇ ਨਹੀਂ ਪਹੁੰਚ ਸਕੇ ਉਹਨਾਂ ਲੋਕਾਂ ਵਾਸਤੇ ਤੁਹਾਡੇ ਵੱਲੋਂ ਕੋਈ ਸ਼ੁਭ ਸੰਦੇਸ਼?
ਮੈਂ ਸਭਨਾਂ ਦਾ ਬਹੁਤ ਸ਼ੁਕਰੀਆ ਕਰਦਾ, ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਤੀਸਰੀ ਵਾਰ ਗੁਰੂ ਨਗਰੀ ਤੋਂ ਲੋਕਾਂ ਨੇ ਮੇਰੇ 'ਚ ਵਿਸ਼ਵਾਸ ਪ੍ਰਗਟਾਇਆ ਔਰ ਮੈਨੂੰ ਮੈਂਬਰ ਪਾਰਲੀਮੈਂਟ ਬਣਾਇਆ। ਮੈਂ ਹਮੇਸ਼ਾ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਸ ਆਸ ਉਮੀਦ ਨਾਲ ਤੁਸੀਂ ਮੈਨੂੰ ਬਣਾਇਆ, ਮੇਰੀ ਕੋਸ਼ਿਸ਼ ਹੋਏਗੀ ਇਸ ਅੰਮ੍ਰਿਤਸਰ ਨਗਰੀ ਦਾ ਜਿਹੜਾ ਸੰਦੇਸ਼ ਹੈ, ਸੈਕੂਲਰਿਜ਼ਮ ਦਾ ਸੰਦੇਸ਼ ਹੈ ਜਿਹੜਾ, ਉਹਨੂੰ ਨਾਲ ਲੈ ਕੇ ਚੱਲਾਂਗੇ ਔਰ ਅੰਮ੍ਰਿਤਸਰ ਦੇ ਹਰ ਕੰਮ ਨੂੰ ਜਿਹੜਾ ਤੁਹਾਡੇ ਮਨ ਦੇ ਅੰਦਰ ਹੈ ਉਹਨੂੰ ਹੱਲ ਕਰਾਵਾਂਗੇ ਵੀ ਔਰ ਤਰੱਕੀ ਦੇ ਵਿੱਚ ਵੀ ਵੱਡਾ ਹਿੱਸਾ ਪਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਮੈਂ ਕਹਿਣਾ ਚਾਹੁੰਦਾ ਕਿ ਚਾਹੇ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧਿਤ ਹੋਵੇ, ਕਿਸੇ ਨੂੰ ਵੀ ਵੋਟ ਪਾਈ ਹੋਵੇ, ਸਮਾਂ ਨਿਕਲ ਗਿਆ, ਤੁਹਾਡਾ ਆਪਣਾ ਫੈਸਲਾ ਸੀ, ਲੋਕਤੰਤਰ ਤਰੀਕਾ ਹੈ। ਮੈਂ ਬਣ ਗਿਆ, ਮੈਂ ਸਭਨਾਂ ਦਾ ਹਾਂ, ਜਿਹਨੂੰ ਵੀ ਕਿਸੇ ਨੂੰ ਕੰਮ ਦੀ ਲੋੜ ਹੈ ਹਰ ਕੋਈ ਬੰਦਾ ਮੇਰੇ ਤੱਕ ਆ ਸਕਦਾ, ਚਾਹੇ ਕਿਸੇ ਪਾਰਟੀ ਦਾ ਹੋਵੇ, ਕਿਸੇ ਵਰਗ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਮੈਂ ਸਭਨਾਂ ਦਾ ਮੈਂਬਰ ਪਾਰਲੀਮੈਂਟ ਹਾਂ। ਧੰਨਵਾਦ।
ਜੈ ਸ਼੍ਰੀ ਰਾਮ।
ਬੀਬੀ ਰਛਪਾਲ ਕੌਰ ਹੁਣੇ ਲੈ ਕੇ ਜਾਣਾ ਚੇਅਰਮੈਨ।
ਔਰ ਮੈਂ ਆਸ਼ੀਰਵਾਦ ਵੀ ਲੈਣਾ ਵੱਡੇ ਨਾਲ ਸਾਡੇ।
ਚੱਲ ਆ ਭਲਵਾਨ। ਪ੍ਰਧਾਨ।
ਤਾਈਏ ਮੈਂ ਕਹਿ ਲੱਗਦਾ।
ਅਮਰੀਕ ਕੌਰ ਜੀ। ਇਹ ਆਪਣਾ ਛੋਟਾ ਭਰਾ ਜੇ ਭਾਜੀ। ਆਓ ਬੇਟਾ, ਅੱਗੇ ਆਓ।
ਤੁਸੀਂ ਤੁਸੀਂ ਦੋ ਭਾਈ, ਤੁਸੀਂ। ਨਾਲ ਆ ਜਾਓ। ਲਲਿਤ ਸਾਹਿਬ, ਤੁਸੀਂ ਥੋੜਾ ਅੱਗੇ ਆਓ ਨਾ ਲੋਕੇ।
ਇਹ ਸਾਡੇ ਵਾਈਸ ਪ੍ਰੈਜ਼ੀਡੈਂਟ ਨੇ Amritsar ਤੋਂ ਸਾਇਆ ਜੀ।
ਲਲਿਤ ਜੀ, ਅੱਗੇ ਆਓ, ਆ ਜਾਓ, ਆ ਜਾਓ।
ਠੀਕ
ਇਹ ਫੋਟੋ ਖਿੱਚ ਰਹੇ ਨੇ।
ਤੁਹਾਡੀ ਵੀ ਗਈ ਸਾਰਿਆਂ ਦੀ। ਉੱਤੋਂ ਸੇਵ ਕਰ ਲਓ ਇੱਕ। ਚਲੋ ਕੋਈ ਨਹੀਂ।
ਸਾਡੇ ਚੰਦ ਸਟਾਰ ਜੀ ਬਹੁਤ ਵਧੀਆ ਫਿਲਮ ਪ੍ਰੋਡਕਸ਼ਨ ਲਾਈਨ ਦੇ।
ਇੱਧਰ ਵੇਖੋ ਭਾਜੀ।
ਇਹਨਾਂ ਦਾ ਨਾ ਇਹ- ਇਹ ਬੇਟੀ ਵੀ ਆਈ ਇੱਕ, ਆ ਜਾ।
ਤੇਰੇ ਫੋਨ 'ਚ ਵਧੀਆ ਆਉਣੀਆਂ ਫੋਟੋਆਂ। ਵੀ ਬਣਾ ਲਓ ਸਾਰੇ। ਇੱਧਰ ਦੇਖਿਓ ਜੀ ਸਾਰੇ। ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ। ਲਓ।
ਜੈ ਸ਼੍ਰੀ ਰਾਮ ਜੀ। ਰਾਸ਼ਟਰੀ ਹਿੰਦੂ ਕਲਿਆਣ ਸੰਗਠਨ ਦਾ ਜੋ ਅੱਜ ਓਪਨਿੰਗ ਆਫਿਸ ਖੋਲ੍ਹਿਆ, ਸਾਡੇ ਸਟੇਟ ਪ੍ਰਧਾਨ ਲਲਿਤ ਗੋਇਲ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ। ਇਸ ਕਰਕੇ ਅਸੀਂ ਸਾਰੀ ਟੀਮ ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਇਕੱਠੇ ਹੋਏ ਲੋਕਾਂ ਦੀਆਂ ਪਰੇਸ਼ਾਨੀਆਂ, ਲੋੜਵੰਦ ਪਰਿਵਾਰਾਂ ਵਾਸਤੇ। ਔਰ ਸਭ ਤੋਂ ਵੱਡਾ ਪੰਜਾਬ ਦਾ ਮੁੱਦਾ ਹੈ ਨਸ਼ਾ। ਨਸ਼ਾ ਮੁਕਤ ਪੰਜਾਬ ਵਾਸਤੇ ਅਸੀਂ ਘਰ ਘਰ ਜਾ ਕੇ ਟੀਮ ਆਪਣੀ ਪਹੁੰਚਾਂਗੇ ਔਰ ਆਪਣਾ ਰਾਸ਼ਟਰੀ ਹਿੰਦੂ ਕਲਿਆਣ ਸੰਗਠਨ ਵੱਲੋਂ ਮੈਸੇਜ ਦੇਵਾਂਗੇ ਕਿ ਸਾਡੇ ਨਾਲ ਲੋਕ ਜੁੜਨ। ਇਸ ਕਰਕੇ ਸਾਰਿਆਂ ਨੂੰ ਮੇਰਾ ਮੈਸੇਜ ਆ, ਘਰ ਘਰ ਵਿੱਚ ਇਹ ਮੈਸੇਜ ਪਹੁੰਚ ਜਾਏ ਕਿ ਲੋਕ ਸਾਡੇ ਨਾਲ ਜੁੜਨ ਔਰ ਇਸ ਸੰਗਠਨ ਦੇ ਮੈਂਬਰ ਬਣ ਕੇ ਆਪਣਾ ਪੂਰਾ ਭਾਰਤ ਨੂੰ ਅੱਗੇ ਲੈ ਕੇ ਜਾਈਏ ਅਸੀਂ।
ਸੰਗਠਨ ਵੱਲੋਂ ਕਿਹੜੇ ਕਿਹੜੇ ਕੰਮ ਜਿਹੜੇ ਆ ਕੀਤੇ ਜਾਣਗੇ?
ਸੰਗਠਨ ਦੇ ਕੰਮ ਸਭ ਤੋਂ ਪਹਿਲਾਂ ਤੇ ਲੋੜਵੰਦ ਪਰਿਵਾਰ, ਵਿਡੋ ਲੇਡੀਜ਼ ਜਿਹੜੇ ਹੈਗੇ ਨੇ, ਨਸ਼ਾ ਜਿਨ੍ਹਾਂ ਦੇ ਬੱਚੇ ਨਸ਼ਾ ਦੇ ਦਲਦਲ 'ਚ ਫਸ ਚੁੱਕੇ ਨੇ, ਉਹਨਾਂ ਦੇ ਘਰਾਂ ਜਾ ਕੇ ਅਸੀਂ ਮੈਸੇਜ ਦੇਵਾਂਗੇ, ਉਹਨਾਂ ਦਾ ਟਰੀਟਮੈਂਟ ਕਰਵਾਵਾਂਗੇ। ਸਭ ਤੋਂ ਵੱਡਾ ਮੁੱਦਾ ਇਹੀ ਹੈ ਸਰ। Thank you.
ਜਿਹੜਾ ਅੱਜ ਕਿੰਨੇ ਕੁ ਵੱਡੀ ਗਿਣਤੀ ਦੇ ਵਿੱਚ ਜਿਹੜਾ ਲੋਕ ਜੁੜ ਰਹੇ ਆ?
ਬਹੁਤ ਸਾਰੇ ਲੋਕ ਸਾਡੇ ਨਾਲ ਜੁੜੇ ਨੇ ਔਰ ਸਾਨੂੰ ਖੁਸ਼ੀ ਹੋਈ ਆ ਕਿ ਸਾਡੇ ਨਾਲ ਇੰਨਾ ਲੋਕਾਂ ਨੇ ਇੰਟਰਸਟ ਲਿਆ ਇਹਦੇ ਵਿੱਚ, ਸੰਗਠਨ ਦੇ ਵਿੱਚ, ਕਿ ਅਸੀਂ ਇਸ ਟੀਮ ਦੇ ਨਾਲ ਜੁੜ ਕੇ ਲੋਕਾਂ ਦਾ ਹੋ ਸਕੇ ਤਾਂ ਬਚਾਅ ਨਸ਼ੇ ਦੇ ਵਿੱਚੋਂ ਕਰ ਸਕੀਏ।
ਲਲਿਤ ਜੀ ਨਾਲ ਜੁੜ ਕੇ ਜਿਹੜਾ ਮਹਿਲਾਵਾਂ ਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਕਿਸ ਤਰ੍ਹਾਂ ਦਾ ਇਹਨਾਂ ਵੱਲੋਂ ਤੁਹਾਨੂੰ ਸਪੋਰਟ ਮਿਲਦੀ ਹੈ?
ਹਾਂ, ਬਹੁਤ ਲੇਡੀਜ਼ ਸਾਡੇ ਨਾਲ ਜੁੜੇ ਨੇ ਅੱਜ ਔਰ ਲਲਿਤ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ। ਇਸ ਕਰਕੇ ਮੇਰਾ ਸਾਰਿਆਂ ਨੂੰ ਇੱਕ ਨਿਵੇਦਨ ਆ, ਹੱਥ ਜੋੜ ਕੇ ਬੇਨਤੀ ਹੈ ਕਿ ਇਸ ਸੰਗਠਨ ਨਾਲ ਸਾਰੇ ਜੁੜਨ ਔਰ ਸਾਡੇ ਮੈਂਬਰ ਬਣਨ। Thank you. ਠੀਕ।
ਦੱਸਿਓ ਤੇ ਇੱਥੇ ਆ ਕੇ ਤੁਹਾਨੂੰ ਸੰਗਠਨ 'ਚ ਕਿਸ ਤਰ੍ਹਾਂ ਦਾ ਲੱਗਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਠਨ 'ਚ ਮੇਰਾ ਪਹਿਲਾ ਦਿਨ ਆ। ਹਿੰਦੂ ਰਾਸ਼ਟਰੀ ਜਨ ਕਲਿਆਣ ਸੰਗਠਨ, ਇਹ ਸਾਡੇ ਪ੍ਰਧਾਨ ਜੀ ਜਿਨ੍ਹਾਂ ਨੇ ਸਾਨੂੰ ਪਹਿਲੇ ਦਿਨ ਅੱਜ ਬੁਲਾਇਆ ਵਾ ਤੇ ਵਧੀਆ ਲੱਗਾ ਵਾ।
ਲਲਿਤ ਜੀ।
ਗੱਲਾਂ ਜਿਹੜੀਆਂ ਇਹਨਾਂ ਤੇ ਰਾਇ ਲਈ ਆ, ਜੋ ਸੁਣੀ ਆ, ਜੋ ਇਹ ਕੰਮ ਦੱਸ ਰਹੇ ਆ, ਜੇ ਆਪਾਂ ਉਹ ਕੰਮ ਕਰਦੇ ਆ, ਉਹਨਾਂ ਤੇ ਨਿਰਪੱਖ ਉਤਰਦੇ ਆ ਤੇ ਬਹੁਤ ਵਧੀਆ ਕੰਮ ਆ ਜੀ। ਅਸੀਂ ਬਾਕੀ ਖੜ੍ਹੇ ਆ, ਜਿੱਥੇ ਸਾਡੀ ਜ਼ਰੂਰਤ ਆ ਅਸੀਂ ਪਹੁੰਚਾਂਗੇ। ਬਾਕੀ ਨਸ਼ੇ ਦਾ ਜੋ ਵੀ ਆ ਮੁੱਦਾ ਲੈ ਕੇ ਚੱਲ ਰਹੇ ਆ ਇੱਥੇ। ਨਸ਼ੇ ਤੋਂ ਦੁਨੀਆ ਬਹੁਤ ਪਰੇਸ਼ਾਨ ਆ। ਅਸੀਂ ਦੁਨੀਆ 'ਚ ਵਿਚਰਦੇ ਆ, ਮਾਂ ਪਿਓ ਪਰੇਸ਼ਾਨ ਆ, ਬੱਚੇ ਜਿਹੜੇ ਨਸ਼ਾ ਕਰਦੇ ਉਹ ਵੀ ਪਰੇਸ਼ਾਨ ਆ। ਬਾਕੀ ਘਰਾਂ ਦੀਆਂ ਬਹੁਤ ਸਾਰੀਆਂ ਜ਼ਰੂਰਤਾਂ ਵਾ।
ਘਰਾਂ 'ਚ ਬੜੀਆਂ ਜ਼ਰੂਰਤਾਂ ਵਾ, ਜਨਾਨੀਆਂ ਪਰੇਸ਼ਾਨ ਹੁੰਦੀਆਂ ਵਾ, ਵਿਧਵਾ ਔਰਤਾਂ ਵਾ, ਛੋਟੇ ਬੱਚੇ ਆ, ਜਿਹੜੇ ਲੋਕ ਨਸ਼ਾ ਕਰਦੇ ਆ ਉਹਨਾਂ ਦੇ ਬੱਚੇ ਪੜ੍ਹ ਨਹੀਂ ਸਕਦੇ। ਅਤੇ ਸਾਰੀਆਂ ਚੀਜ਼ਾਂ ਨੂੰ ਲੈ ਕੇ ਜੋ ਵੀ ਆਪਾਂ ਅੱਜ ਦੇ ਵਿਚਾਰ ਸੁਣੇ ਆ, ਅਤੇ ਜੇ ਇਹ ਵਧੀਆ ਇੱਥੇ ਇਹਦਾ ਸ਼ੁਰੂਆਤ ਹੁੰਦੀ ਆ ਤਾਂ ਅਸੀਂ ਖੁਸ਼ ਨਸੀਬ ਹੋਵਾਂਗੇ ਜੀ।
ਕਾਫੀ ਵੱਡੀ ਗਿਣਤੀ 'ਚ ਤੁਹਾਡੀ ਟੀਮ ਇੱਥੇ ਪਹੁੰਚੀ ਆ ਤੇ ਕਿਸ ਤਰ੍ਹਾਂ ਕੀ ਵਧੀਆ ਲੱਗਾ, ਕੀ ਕਹਿਣਾ ਚਾਹੋਗੇ ਬਾਕੀ ਲੋਕਾਂ ਨੂੰ ਵੀ?
ਮੇ ਵੇਖੋ ਜੀ, ਵਧੀਆ ਤਾਂ ਲੱਗਾ ਵਾ, ਜਿਹੜੀ ਚੀਜ਼ ਨਹੀਂ ਵਧੀਆ ਲੱਗੀ ਉਹ ਵੀ ਆਪਾਂ ਰਾਏ ਦਿੱਤੀ ਆ ਵੀ ਆਹ ਚੀਜ਼ ਇੱਥੇ ਹੋਣੀ ਚਾਹੀਦੀ ਆ। ਮੇਰੀ ਟੀਮ ਤਾਂ ਸਾਰੀ ਪਹੁੰਚੀ ਆ, ਬਾਕੀ ਅਸੀਂ ਇੰਨਾ ਜ਼ਿਆਦਾ ਕਰ ਨਹੀਂ ਸਕੇ ਅੱਜ ਬਾਰਿਸ਼ ਦਾ ਹੋਣ ਕਰਕੇ, ਬਾਰਿਸ਼ ਜ਼ਿਆਦਾ ਹੋਣ ਕਰਕੇ ਜਿਹੜੇ ਸਾਡੀ ਕੋਈ ਟੀਮ ਨਹੀਂ ਵੀ ਆ ਸਕੀ। ਅਤੇ ਅੱਗੇ ਜਿਹੜਾ ਕੋਈ ਪ੍ਰੋਗਰਾਮ ਉਲੀਕਿਆ ਜਾਵੇਗਾ ਉਹ ਪੂਰੀ ਧੂਮ ਧਾਮ ਨਾਲ ਕਰਾਂਗੇ ਅਤੇ ਦੁਨੀਆ ਦੇ ਵੀ ਜੋ ਵੀ ਆ ਲੋਕਾਂ ਨੂੰ ਪਤਾ ਚੱਲੇਗਾ ਅਤੇ ਉਹਨਾਂ ਦੀ ਸਹਾਇਤਾ ਕੀਤੀ ਜਾਵੇਗੀ। ਜੋ ਸਾਡੇ ਲਾਇਕ ਸੇਵਾ ਹੋਊਗੀ ਅਸੀਂ ਹਾਜ਼ਰ ਹਾਂ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਲਲਿਤ ਗੋਇਲ ਹੈ, ਮੈਂ ਰਾਸ਼ਟਰੀ ਹਿੰਦੂ ਕਲਿਆਣ ਸੰਗਠਨ ਦਾ ਸਟੇਟ ਪ੍ਰੈਜ਼ੀਡੈਂਟ ਹਾਂ।
ਅੱਜ ਜਿਹੜਾ ਮਹੂਰਤ ਕੀਤਾ ਗਿਆ ਵਾ, ਕਿਸ ਤਰ੍ਹਾਂ ਦਾ, ਕਿੰਨੇ ਕੁ ਲੋਕ ਇੱਥੇ ਪਹੁੰਚੇ?
ਜਿਹੜਾ ਇਹ ਮਹੂਰਤ ਕੀਤਾ ਗਿਆ ਜੀ, ਅੰਮ੍ਰਿਤਸਰ ਦੇ ਪਹਿਲਾ ਆਫਿਸ ਖੋਲ੍ਹਿਆ ਹੈ ਗੁਰੂ ਦੀ ਨਗਰੀ ਦੇ ਵਿੱਚ। ਕਾਫੀ ਜਨਸੰਖਿਆ ਆਈ ਹੈ, ਜ- ਕਾਫੀ ਲੋਕ ਆਏ ਨੇ ਜਿਹੜੇ ਸੰਗਠਨ ਨੂੰ ਜੁਆਇਨ ਵੀ ਕਰ ਰਹੇ ਨੇ ਔਰ ਮਿਲਣ ਵੀ ਆਏ ਨੇ।
ਸੰਗਠਨ ਕੀ ਚੀਜ਼ ਹੈ ਰਾਸ਼ਟਰੀ ਹਿੰਦੂ ਕਲਿਆਣ ਸੰਗਠਨ?
ਰਾਸ਼ਟਰੀ ਹਿੰਦੂ ਕਲਿਆਣ ਸੰਗਠਨ ਗਰੀਬ ਲੋਕਾਂ, ਗ- ਗਰੀਬ ਪਰਿਵਾਰ ਨੇ, ਉਹਨਾਂ ਦੀ ਸਪੋਰਟ ਕਰਨਾ, ਵਿਡੋ ਫੈਮਿਲੀ ਦੀ ਸਪੋਰਟ ਕਰਨਾ, ਆਪਣੀ ਗਊ ਮਾਤਾ ਜਿਹੜੀ ਹੈਗੇ ਰੋਡ ਦੇ ਵਿੱਚ ਹੈਗੇ ਨੇ, ਉਹਨਾਂ ਦੇ ਨਾਲ ਜੋ ਵੀ ਹੋ ਰਿਹਾ ਉਹਨਾਂ ਨੂੰ ਠੀਕ ਕਰਨਾ, ਗਊਸ਼ਾਲਾ ਬਣਾਉਣੀ ਹੈ, ਇਹ ਸਾਰੇ ਕੰਮ ਸੰਗਠਨ ਦੇ ਹੀ ਨੇ।
ਸੰਗਠਨ ਵੱਲੋਂ ਜਿਹੜਾ ਵਾ ਲੋਕ ਸੇਵਾ ਕੀਤੀ ਜਾਏਗੀ?
ਬਿਲਕੁਲ ਕੀਤੀ ਜਾਏਗੀ।
ਕਈ ਸੰਗਠਨ ਐਸੇ ਆ, ਗੁੱਸਾ ਨਾ ਕਰਿਓ, ਉਹ ਇੱਕ ਬਿਜ਼ਨਸ ਬਣਾਇਆ ਵਾ ਕਿ ਆਪਣਾ ਸੰਗਠਨ ਜਿਹੜਾ ਲੋਕ ਸੇਵਾ ਵਾਲੇ ਪਾਸੇ ਧਿਆਨ ਦੇਗਾ, ਲੋਕਾਂ ਦੀ ਸੇਵਾ ਕਰੇਗਾ।
ਜੀ ਬਿਲਕੁਲ ਕਰੇਗਾ ਜੀ। ਜਿਹੜੇ ਵੀ ਗਰੀਬ ਫੈਮਲੀਜ਼ ਹੈ ਉਹਨਾਂ ਵਾਸਤੇ ਆਯੁਸ਼ਮਾਨ ਕਾਰਡ ਹੈ, ਗੈਸ ਯੋਜਨਾ ਹੈ, ਸੈਂਟਰ ਦੀ ਇੱਕ ਹਜ਼ਾਰ ਤੋਂ ਉੱਪਰ ਦੀ ਸਕੀਮਾਂ ਨੇ ਜਿਹੜੀ ਅਸੀਂ ਪ੍ਰੋਵਾਈਡ ਕਰਵਾਵਾਂਗੇ, ਕੈਂਪ ਲਗਾਵਾਂਗੇ। ਸੋਸ਼ਲ ਵੈਲਫੇਅਰ ਸੁਸਾਇਟੀ ਹੈੱਡ ਹੈ, ਉਹਨਾਂ ਨਾਲ ਸਾਡੀ ਗੱਲਬਾਤ ਹੋ ਚੁੱਕੀ ਹੈ, ਉਹਨਾਂ ਤੋਂ ਸਾਨੂੰ ਸਾਰੀ ਸਪੋਰਟ ਮਿਲਦੀ ਹੈ।
ਕਈ ਜਿਹੜੀਆਂ ਲੋਕਾਂ ਦੀਆਂ ਲੋਕ ਸਕੀਮਾਂ ਵਾ ਜਿਹੜੀਆਂ ਸੈਂਟਰ ਵੱਲੋਂ, ਲੋਕ ਉਹਨਾਂ ਤੋਂ ਵਾਂਝੇ ਆ।
ਬਿਲਕੁਲ।
ਤੁਹਾਡੀ ਜਿਹੜੇ ਸੰਗਠਨ ਵੱਲੋਂ ਉਹਨਾਂ ਤੱਕ ਘਰ ਘਰ ਤੱਕ ਉਹ ਜਿਹੜੀਆਂ ਸਕੀਮਾਂ ਪਹੁੰਚਾਈਆਂ ਜਾਣਗੀਆਂ?
ਬਿਲਕੁਲ ਪਹੁੰਚਾਈਆਂ ਜਾਣਗੀਆਂ। ਸਾਡੀ ਤਰਫ ਤੋਂ ਉਹਨਾਂ ਦੇ ਕੈਂਪ ਲਗਾਏ ਜਾਣਗੇ। ਜਿਹੜੀ ਸਕੀਮ ਸੈਂਟਰ ਦੀ ਆ ਰਹੀ ਹੈ ਉਹ ਸਾਰੀ ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾਣਗੀਆਂ।
ਸੰਨੀ ਜੀ ਅੱਜ ਆਏ ਨੇ ਜਿਹੜੇ ਪ੍ਰਧਾਨ ਨੇ, ਕੀ ਕਹਿਣਾ ਚਾਹੋਗੇ ਇਹਨਾਂ ਨੂੰ ਜੀ ਆਇਆਂ ਦੇ ਤੌਰ ਤੇ?
ਜੀ। ਸਾਡੇ ਨੈਸ਼ਨਲ ਪ੍ਰੈਜ਼ੀਡੈਂਟ, ਰਾਸ਼ਟਰੀ ਅਧਿਅਕਸ਼ ਨੇ ਅੱਜ ਆਏ ਨੇ, ਉਹ ਬਹੁਤ ਅੱਛਾ ਲੱਗ ਰਿਹਾ। ਉਹਨਾਂ ਦੇ ਹੱਥੋਂ ਅੱਜ ਅਸੀਂ ਅੰਮ੍ਰਿਤਸਰ ਆਫਿਸ ਦੀ ਓਪਨਿੰਗ ਕਰ ਰਹੇ ਹਾਂ। ਅਸੀਂ ਚਾਹਾਂਗੇ ਸਾਡਾ ਆਫਿਸ ਵਿੱਚ ਆ ਕੇ ਸਾਰੇ ਜਿਹੜੇ ਵੀ ਆਪਣੇ ਅੰਮ੍ਰਿਤਸਰ ਵਾਸੀ ਹੈਗੇ ਮਿਲਣ, ਜੁੜਨ, ਤਾਂ ਕਿ ਮਿਲ ਕੇ ਜੋ ਵੀ ਅਸੀਂ ਸਰਵਿਸਿਸ ਆ ਰਹੀਆਂ ਨੇ, ਜੋ ਵੀ ਸਾਨੂੰ ਪ੍ਰੋਬਲਮਸ ਆ ਰਹੀਆਂ, ਦੂਰ ਕਰੀਏ।
ਮਹਿਲਾਵਾਂ ਵੀ ਕਾਫੀ ਸੰਗਠਨ ਦੇ ਵਿੱਚ ਜਿਹੜਾ ਉਹ ਭਾਗ ਲੈ ਰਹੇ ਆ।
ਬਿਲਕੁਲ, ਫੀਮੇਲਸ ਜਿਹੜੀ ਹੈਗੇ ਨੇ ਪੰਜਾਬ ਦੀਆਂ, ਅੰਮ੍ਰਿਤਸਰ ਦੀਆਂ, ਕਾਫੀ ਹੱਦ ਤੱਕ ਸਾਡੇ ਨਾਲ ਜੁੜ ਰਹੇ ਨੇ। ਕਾਫੀ ਨਿਊ ਮੈਂਬਰ ਆਏ ਨੇ ਜੁੜਨ ਵਾਸਤੇ, ਮੇਲ ਪਰਸਨ ਨੇ ਜੁੜਨ ਵਾਸਤੇ ਆਏ ਨੇ। ਅਸੀਂ ਚਾਹੁੰਦੇ ਹਾਂ ਕਿ ਸਾਰੇ ਜੁੜ ਕੇ ਮਿਲ ਕੇ ਚੱਲੀਏ ਉਹਨਾਂ ਨਾਲ।
ਲਲਿਤ ਜੀ, ਜੇ ਕਿਸੇ ਨੇ ਤੁਹਾਡੇ ਤੱਕ ਸੰਪਰਕ ਕਰਨਾ ਹੋਵੇ, ਅਸੀਂ ਚਾਹਾਂਗੇ ਆਪਣਾ ਪਤਾ ਜਾਂ ਫੋਨ ਨੰਬਰ ਜ਼ਰੂਰ ਤੁਸੀਂ।
ਬਿਲਕੁਲ, ਸਾਨੂੰ ਮਿਲਣਾ ਹੈਗਾ, ਸਾਡਾ ਆਫਿਸ ਹੈਗਾ ਬਟਾਲਾ ਰੋਡ, ਸੱਤ ਨੰਬਰ ਗਲੀ। ਕਿਸੇ ਨੇ ਵੀ ਸਾਡੇ ਨਾਲ ਜੁੜਨਾ ਹੈਗਾ, ਸਾਨੂੰ ਆ ਕੇ ਮਿਲਣ। ਅੰਮ੍ਰਿਤਸਰ ਆਫਿਸ ਦੇ ਵਿੱਚ ਪਹਿਲੀ ਬ੍ਰਾਂਚ ਆਪਣੀ ਹੈ। ਇਹ ਆਪਣਾ ਜ਼ਿਲ੍ਹਾ ਆਫਿਸ ਗਿਣਤੀ 'ਚ ਆਉਂਦਾ ਹੈਗਾ। ਅਗਰ ਕਿਸੇ ਨੇ ਕੋਈ ਕੰਟੈਕਟ ਕਰਨਾ ਹੈ, WhatsApp ਕਰਨਾ ਹੈ, ਮੇਰਾ ਨੰਬਰ ਹੈ ਨੌਂ ਛੇ ਅੱਠ ਦੋ ਇੱਕ ਸੱਤ ਛੇ ਸੱਤ ਪੰਜ ਪੰਜ। ਕੋਈ ਵੀ ਪਰਸਨ ਮਿਲਣਾ ਚਾਹੁੰਦਾ ਹੈ, ਮੈਂਬਰ ਬਣਨਾ ਚਾਹੁੰਦਾ ਹੈ ਤੇ ਆ ਸਕਦਾ ਹੈ। ਜੈ ਸ਼੍ਰੀ ਰਾਮ।
ਡੈਜ਼ਿਗਨੇਸ਼ਨ ਤੇ ਆਪਣਾ ਸੰਗਠਨ ਦਾ ਨਾਮ।
ਠੀਕ ਹੈ। ਨਮਸਕਾਰ ਜੀ, ਮੇਰਾ ਨਾਮ ਸੰਨੀ ਪ੍ਰਧਾਨ ਹੈ। ਮੈਂ ਰਾਸ਼ਟਰੀ ਹਿੰਦੂ ਕਲਿਆਣ ਸੰਗਠਨ ਦਾ ਨੈਸ਼ਨਲ ਪ੍ਰੈਜ਼ੀਡੈਂਟ ਹਾਂ।
ਸਰ, ਆਪਣੇ ਸੰਗਠਨ ਬਾਰੇ ਦੱਸਿਓ ਕਿ ਕੀ ਕੀ ਇਹਨਾਂ ਦੇ ਜਿਹੜੇ ਆ ਐਕਟੀਵਿਟੀਆਂ ਹੈਗੀਆਂ।
ਸਾਡੇ ਸੰਗਠਨ ਦੀ ਐਕਟੀਵਿਟੀ ਇਹ ਹੈ ਕਿ ਜਿਹੜੇ ਵੀ ਗਰੀਬ ਲੋਕ ਨੇ, ਚਾਹੇ ਕੁੜੀਆਂ ਦਾ ਵਿਆਹ ਹੋਏ, ਚਾਹੇ ਕੋਈ ਵਿਡੋ ਵਿਡੋ ਹੋਏ, ਜੋ ਸਮਝੋ ਕਿ ਜ਼ਿਆਦਾ ਉਮਰ ਦੇ ਹੋਣ, ਉਹਦੇ ਵਾਸਤੇ, ਔਰ ਜੋ ਨਸ਼ੇ ਦੇ ਵਾਸਤੇ, ਜਿਹੜੇ ਬੱਚੇ ਪੜ੍ਹ ਹੀ ਨਹੀਂ ਸਕਦੇ ਆ ਉਹਦੇ ਵਾਸਤੇ, ਔਰ ਖਾਸ ਕਰ ਗੋ ਰਕਸ਼ਾ ਵਾਸਤੇ ਅਸ ਖਲੋਤੇ।
ਸਰ, ਜ- ਅਹ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਅਲੱਗ-ਅਲੱਗ ਸ਼ਹਿਰਾਂ 'ਚ, ਜ਼ਿਲ੍ਹਿਆਂ 'ਚ, ਕਸਬਿਆਂ 'ਚ ਜਿਹੜਾ ਸੰਗਠਨ ਦੇ ਟੀਮਾਂ ਬਣਾਈਆਂ ਜਾ ਰਹੀਆਂ ਜੀ?
ਹਾਂਜੀ, ਇਸੇ ਅसें ਸਭ ਤੋਂ ਪਹਿਲੇ ਅੰਮ੍ਰਿਤਸਰ ਤੋਂ ਸਟਾਰਟ ਹੋਏ ਹਾਂ। ਇੱਥੋਂ ਦੇ ਅਸੀਂ ਪ੍ਰੈਜ਼ੀਡੈਂਟ ਬਣਾਇਆ ਔਰ ਪਟਿਆਲਾ ਰੋਡ ਦੇ ਉੱਪਰ ਅਸੀਂ ਆਪਣਾ ਆਫਿਸ ਖੋਲ੍ਹਿਆ। ਅਸ ਉਸੀ ਚੀਜ਼ ਦੀ ਅੱਜ ਓਪਨਿੰਗ ਹੀ।
ਸਰ, ਕਿੰਨੇ ਚਿਰ ਤੋਂ ਇਹ ਸੰਗਠਨ ਜਿਹੜਾ ਸਟਾਰਟ?
ਇਹ ਸੰਗਠਨ ਕੋਈ ਤਿੰਨ ਚਾਰ ਸਾਲ ਤੋਂ ਸਟਾਰਟ ਹੈ।
ਤੇ ਸਟਾਰਟਿੰਗ ਇਹਦੇ ਜਿਹੜੇ ਕਿੱਥੋਂ, ਜੰਮੂ ਤੋਂ ਤੁਸੀਂ ਕਰ ਰਹੇ ਹੋ?
ਹਾਂਜੀ, ਜੰਮੂ ਤੋਂ, ਗਾਂਧੀ ਨਗਰ ਤੋਂ। ਅਸੀਂ ਸਾਡਾ ਮੁੱਖ ਜਿਹੜਾ ਮੇਨ ਆਫਿਸ ਹੈ ਸਾਡਾ, ਉਹ ਗਾਂਧੀ ਨਗਰ 'ਤੇ ਹੈ।
ਜਿਹੜਾ ਸੰਗਠਨ ਆ, ਸੰਗਠਨ ਦੀ ਅੱਜ ਟੀਮ ਜਿਹੜੀ ਆ ਕਿੱਥੋਂ ਕਿੱਥੋਂ ਪਹੁੰਚੀ ਹੈ?
ਸੰਗਠਨ ਦੀ ਟੀਮ ਪਹਿਲੇ ਤੇ ਜੰਮੂ ਦੇ ਵਿੱਚ ਹੀ, ਫਿਰ ਅਸੀਂ ਹਿਮਾਚਲ 'ਚ ਸਟਾਰਟ ਕੀਤੀ ਹੈ, ਫਿਰ ਉਸਦੇ ਕੰਨੇ ਗੈ ਪੰਜਾਬ ਦੇ ਵਿੱਚ ਹੈ। ਹੁਣ ਸਾਡਾ ਅਗਲਾ ਲਕਸ਼ ਹੈ ਪੱਛਮੀ ਬੰਗਾਲ ਦੇ ਵਿੱਚ।
ਜਿਹੜਾ ਲੋਕ ਭਲਾਈ ਦੇ ਕੰਮ ਹੈ ਇਸ ਸੰਗਠਨ ਵੱਲੋਂ ਕੀਤੇ ਜਾਣਗੇ ਜੀ?
ਹਾਂਜੀ, ਬਿਲਕੁਲ ਕੀਤੇ ਜਾਣਗੇ ਜਨਾਬ।
ਅੱਜ ਜਿਹੜਾ ਅੰਮ੍ਰਿਤਸਰ ਦੇ ਵਿੱਚ ਕਿਹਨਾਂ ਦੀ ਦੇਖ ਰੇਖ ਹੇਠ ਜਿਹੜੀ ਹੈ ਮੀਟਿੰਗ ਜਿਹੜੀ ਰੱਖੀ ਗਈ ਹੈ?
ਇਹ ਜਿਹੜੀ ਅੱਜ ਦੀ ਹੈ, ਸਾਡੇ ਸਟੇਟ ਪ੍ਰੈਜ਼ੀਡੈਂਟ ਨੇ, ਠੀਕ ਹੈ ਜੀ, ਲਲਿਤ ਹੋਰ, ਉਸਦੇ ਬਾਅਦ 'ਚ ਮੈਡਮ ਹੋਰ ਨੇ, ਠੀਕ ਹੈ ਜੀ, ਉਸਦੇ ਬਾਅਦ 'ਚ ਸਾਡੇ ਮੈਡਮ ਹੋਰ ਨੇ, ਇੰਦੀ ਦੇਖ ਰੇਖ ਦੇ ਵਿੱਚ ਅਸੀਂ ਮੀਟਿੰਗ ਰੱਖੀ।
ਅੱਜ ਜਿਹੜਾ ਸੰਗਠਨ ਦੀ ਅੰਮ੍ਰਿਤਸਰ ਦੇ ਵਿੱਚ ਇਕਾਈ ਬਣਾਈ ਗਈ ਹੈ, ਲੋਕਾਂ ਨੂੰ ਕੀ ਵਧਾਈ ਦੇ ਤੌਰ ਤੇ ਮੁਬਾਰਕਬਾਦ ਦੇਣਾ ਚਾਹੋਗੇ?
ਅਸੀਂ ਇਹ ਦੇ- ਦੇਖਣਾ ਚਾਹੁੰਦੇ ਹਾਂ ਕਿ ਅਸੀਂ ਪੰਜਾਬ ਦੇ ਵਿੱਚ ਸਟਾਰਟ ਕੀਤਾ, ਅਸੀਂ ਗੁਰੂ ਦੀ ਨਗਰੀ 'ਚੋਂ ਕੀਤਾ, ਅਸੀਂ ਗੁਰੂ ਦਾ ਆਸ਼ੀਰਵਾਦ ਲਈਏ ਕੀਤਾ। ਔਰ ਜਿਹੜਾ ਸਾਡਾ ਸੰਗਠਨ ਹੈ, ਅਸੀਂ ਬੜੇ ਪਿਆਰ ਕन्नै ਸਭ ਤੋਂ ਇਸ ਚੀਜ਼ ਦੱਸਣਾ ਚਾਹੁੰਦੇ ਹਾਂ ਕਿ ਇਹ ਜਾਤੀਵਾਦ ਤੋਂ ਉੱਪਰ ਹੋਈਏ ਚੱਲਾ ਦਾ।
ਅਗਰ ਲੋਕ ਤੁਹਾਡੇ ਨਾਲ ਜੁੜਨਾ ਚਾਹਣ ਤੇ ਉਹਦੇ ਵਾਸਤੇ ਜਿਹੜਾ ਵਾ ਤੁਹਾਡੇ ਸੰਗਠਨ ਵੱਲੋਂ?
ਜਿਹੜਾ ਬੰਦਾ ਸਾਡੇ ਕन्नै ਜੁੜਨਾ ਚਾਹੁੰਦਾ ਹੈ, ਜੋ ਵੀ ਸਾਡੇ ਨਾਲ ਜੁੜਨਾ ਚਾਹੁੰਦਾ ਹੈ, ਉਹ ਸਾਡੇ ਆਫਿਸ ਆ ਕੇ ਇਹਦੇ ਨਾਲ ਕੰਟੈਕਟ ਕਰ ਸਕਦਾ, ਸਾਡੇ ਸਟੇਟ ਪ੍ਰੈਜ਼ੀਡੈਂਟ ਕਰ ਸਕਦਾ ਹੈ ਔਰ ਸਾਡੇ ਵੂਮੈਨ ਦੇ ਪ੍ਰੈਜ਼ੀਡੈਂਟ ਕन्नै ਕਰ ਸਕਦਾ ਹੈ ਔਰ ਸਾਡੇ ਮੈਡਮ ਹੋਰ ਜਿਹੜੇ ਸਾਡੇ ਸਭ ਤੋਂ ਸੀਨੀਅਰ ਨੇ, ਇਹਦੇ ਕन्नै ਕਰ ਸਕਦਾ ਹੈ ਮੁਲਾਕਾਤ।
ਸਰ, ਨਸ਼ਿਆਂ ਦੇ ਖਿਲਾਫ ਤੁਹਾਡੀ ਕੀ ਕੀ ਗਤੀਵਿਧੀ?
ਸੰਨੀ प्रधान जी, आपसे जानना चाहेंगे, जब से आपने ये संगठन वजूद में आया है तो सबसे बड़ी उपलब्धि क्या रही आज तक?
आज तक सबसे बड़ी उपलब्धि ये रही है कि हमने सभी जाति धर्म से ऊपर होके काम किया है।
ਨਸ਼ਿਆਂ ਦੇ ਖਿਲਾਫ ਵੀ ਤੁਹਾਡੇ ਵੱਲੋਂ ਸੰਗਠਨ ਵੱਲੋਂ ਕੋਈ ਕਦਮ ਉਠਾਇਆ?
ਹਾਂ, ਨਸ਼ੇ ਦੇ ਬਾ ਅਸ ਨਸ਼ੇ ਦੇ ਉੱਪਰ ਇਹ ਕਰਨੇ ਕਿ ਜਿਹੜੇ ਲੋਕ ਨਸ਼ਾ ਮੁਕਤ ਕੇਂਦਰ ਨੇ, ਅਸ ਉਹਦੇ ਕन्नै ਤਾਲੁਕਾਤ ਕਰੀਏ ਉੱਥੇ ਬੱਚੇ ਗੀ ਉੱਥੇ ਐਡਮਿਟ ਕਰਵਾਉਂਦੇ ਹਾਂ, ਉਹਦੀ ਪੂਰੀ ਦੇਖ ਰੇਖ ਕਰਨੇ ਕਿ ਕਿਆ ਕਰਾ ਦੇ ਨੇ, ਕਿਆ ਨਹੀਂ ਕਰਾ ਦੇ, ਕਿ ਜਿਹੜਾ ਬੱਚਾ ਕਿ ਨਹੀਂ ਸੁਧਰਦਾ ਉਸੀ ਅਸ ਸੁਧਾਰਨੇ ਦੀ ਪੂਰੀ ਕੋਸ਼ਿਸ਼ ਕਰਾ ਦੇ ਹਾਂ, ਕਿਉਂਕਿ ਮਾਂ ਬਾਪ ਜਿਹੜੇ ਹੁੰਦੇ ਨੇ ਉਹ ਬੜੀ ਮੁਸ਼ਕਲੇ ਬੱਚੇ ਦੀ ਪਰਵਰਿਸ਼ ਕਰੀਏ ਤੇ ਯੰਗ ਯੰਗ ਕਰਦੇ ਨੇ। ਉਸਦੇ ਬਾਅਦ 'ਚ ਇਹ ਲੋਕ ਬੱਚੇ ਜਿਹੜੇ ਹੁੰਦੇ ਨੇ ਨਸ਼ੇ ਦੇ ਉੱਪਰ ਲੱਗੀ ਜਾਂਦੇ, ਉਹ ਆਪਣੇ ਮਾਂ ਬਾਪ ਦੀ ਸਾਈਡ ਨਹੀਂ ਦਿਖਦੇ ਆ।
ਮਹਿਲਾਵਾਂ ਵਾਸਤੇ ਜਿਹੜਾ ਵਾ ਇਹ ਕਿੰਨੀਆਂ ਕੁ ਸੁਵਿਧਾਵਾਂ ਦਿੱਤੀਆਂ ਜਾਣਗੀਆਂ?
ਮਹਿਲਾ ਵਾਸਤੇ ਅਸੀਂ ਪੜ੍ਹਾਈ ਦੀ ਵੀ ਸੁਵਿਧਾ ਉਪਲਬਧ ਕਰਵਾਗੇ, ਉਸਦੀ ਮੈਰਿਜ ਦੀ ਵੀ ਸੁਵਿਧਾ ਉਪਲਬਧ ਕਰਾਗੇ, ਔਰ ਜੋ ਚਾਹੁੰਦੀ ਹੈ ਕਿ ਔਰਤ ਚਾਹੁੰਦੀ ਹੈ ਕਿ ਸਾਡੇ ਕੰਨੇ ਕੰਧੇ ਕੰਨੇ ਕੰਧਾ ਮਿਲਾਈਏ ਚੱਲਦੀ ਹੈ, ਅਸੀਂ ਉਹਨੇ ਕੋਈ ਕੰਮ ਕਾਜ ਖੋਲ੍ਹਣਾ ਹੋਵੇ ਉਸ ਤਾਈਂ ਵੀ ਸੰਗਠਨ ਤਿਆਰ ਹੈ।
ਪੰਜਾਬ 'ਚ ਸਕੂਲ ਦੇ ਜਿਹੜੇ ਬੱਚੇ ਪੜ੍ਹਨ ਜਾਂਦੇ ਆ ਜੀ, ਉਹਨਾਂ ਵਾਸਤੇ ਕਈਆਂ ਨੂੰ ਫੀਸਾਂ ਨਹੀਂ ਮਿਲਦੀਆਂ ਤੇ ਸਕੂਲ ਵਾਲੇ ਤੰਗ ਬਹੁਤ ਕਰਦੇ ਆ, ਤੇ ਉਹਨਾਂ ਵਾਸਤੇ ਕੀ ਕਰਨਾ ਚਾਹੁੰਦੇ?
ਉਹਦੇ ਵਾਸਤੇ ਅਸੀਂ ਇਹ ਕਰਨਾ ਚਾਹੁੰਦੇ ਹਾਂ ਕਿ ਉਹ ਸੰਗਠਨ ਕੰਨੇ ਮੇਲ ਕਰਨ, ਸੰਗਠਨ ਕੰਨੇ ਮਿਲਣ, ਜਿੱਥੇ ਉ'नेंगी ਪਰੇਸ਼ਾਨੀ ਆ ਰਹੀ ਹੈ। ਸੰਗਠਨ ਦਿਨ ਰਾਤ ਉਹਦੇ ਤਾਈਂ ਖਲੋਤੇ ਦਾ ਹੈ।
ਠੀਕ।
प्रधान जी, आपसे जानना चाहेंगे, जैसे आपका संगठन अभी तीन ही राज्यों में इसके ऑफिस खुले हैं, तो आने वाले दिनों में आपका संगठन कहाँ कहाँ तक, किस किस के राज्य में और आगे आप बढ़ने जा रहे हैं?
हम सबसे पहले आपको ये चीज़ बताना चाहते हैं, संगठन का नाम ही राष्ट्रीय हिंदू कल्याण संगठन है और ये राष्ट्र के लिए है, पूरे हिंदुस्तान में होगा, इसका घर घर में निवास होगा।
ਓਕੇ ਪ੍ਰਦੀਪ।